ਨੂਰੋ ਨੂਰ ਹੋਇਆ ਮੇਰੇ ਮਨ ਦੇ ਹਨੇਰੇ ਵਿੱਚ।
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 ਦੁਨੀਆਂ ਦੇ ਚਿਹਰਿਆਂ ਨੂੰ।
ਸੋ ਤਰਸੇਮ ਚਾਚੀ ਵੱਲੋਂ ਬਹੁਤ ਸਾਰਾ ਮਾਣ।
ਕਰਤਾ ਡਿਲੀਟ ਦਿਲੋਂ ਦੁਨੀਆ ਦੇ ਚਿਹਰਿਆਂ ਨੂੰ। ਕਰਤਾ ਡਿਲੀਟ ਦਿਲੋਂ ਦੁਨੀਆ ਦੇ ਚਿਹਰਿਆਂ ਨੂੰ। ਇੱਕੋ ਇੱਕ ਮੁਖੜਾ ਪਸੰਦ ਆ ਗਿਆ ਮੈਂ ਲੱਗੀ ਜਦੋਂ ਦੀ ਗੁਰਾਂ ਦੇ ਲੜ। ਜ਼ਿੰਦਗੀ ਜਿਉਣ ਦਾ ਆਨੰਦ ਆ ਗਿਆ ਮੈਂ ਲੱਗੀ ਜਦੋਂ ਦੀ ਗੁਰਾਂ ਦੇ ਲੜ। ਜ਼ਿੰਦਗੀ ਜਿਉਣ ਦਾ ਆਨੰਦ ਆ ਗਿਆ ਮੈਂ ਲੱਗੀ ਜਦੋਂ ਦੀ ਗੁਰਾਂ ਦੇ ਲੜ। ਜ਼ਿੰਦਗੀ ਜਿਉਣ ਦਾ। ਕੱਤ ਕਿਵੇਂ ਹੁੰਦੀਆਂ ਨੇ ਪੂਰੀਆਂ ਸਵਾਸਾਂ ਦੀਆਂ। ਕੱਤ ਕਿਵੇਂ ਹੁੰਦੀਆਂ ਨੇ ਪੂਰੀਆਂ ਸਵਾਸਾਂ ਦੀਆਂ। ਕੱਤ ਕਿਵੇਂ ਹੁੰਦੀਆਂ ਨੇ ਪੂਰੀਆਂ ਸਵਾਸਾਂ ਦੀਆਂ।
ਕੱਤ ਕਿਵੇਂ ਹੁੰਦੀਆਂ ਨੇ ਪੂਰੀਆਂ ਸਵਾਸਾਂ ਦੀਆਂ।
ਤਕਲੇ ਤੇ ਆਉਣਾ ਮੈਨੂੰ ਦੰਦ ਆ ਗਿਆ ਮੈਂ ਲੱਗੀ ਜਦੋਂ ਦੀ ਗੁਰਾਂ ਦੇ ਲੜ। ਜ਼ਿੰਦਗੀ ਜਿਉਣ ਦਾ ਆਨੰਦ ਆ ਗਿਆ ਮੈਂ ਲੱਗੀ
ਜਦੋਂ ਦੀ ਗੁਰਾਂ ਦੇ ਲੜ।
ਜ਼ਿੰਦਗੀ ਜਿਉਣ ਦਾ ਆਨੰਦ ਆ ਗਿਆ ਮੈਂ ਲੱਗੀ। ਕਰ।
ਹਨ, ਉਹਨਾਂ ਨੂੰ ਬੇਨਤੀ ਹੈ ਕਿ ਸਟੇਜ ਤੇ ਆ ਜਾਓ। ਗੁਰੂ ਘਰ ਦੀ ਬਖਸ਼ੀ, ਕਿਉਂਕਿ ਉਹਨਾਂ ਦੀ ਬਹੁਤ ਡਿਊਟੀ ਅਹਿਮ ਹੈ। ਉਹਨਾਂ ਨੇ ਹੁਣੇ ਥੋੜੀ ਦੇਰ ਦੇ ਵਿੱਚ ਲੰਗਰ ਹਨ। ਆਓ ਸਟੇਜ ਤੇ ਆ ਕੇ ਗੁਰੂ ਮਹਾਰਾਜ ਦੇ ਕਦਮਾਂ ਵਿੱਚ ਆ ਕੇ ਚਰਨਾਂ। ਨੌਜਵਾਨ ਸਾਹਿਤ ਸਭਾ ਦੇ ਜਿੰਨੇ ਵੀ ਮੈਂਬਰ ਹਨ, ਸਟੇਜ ਤੇ ਆਉਣ ਦੀ ਕਿਰਪਾਲਤਾ ਕਰੋ ਜੀ।
ਚਿਹਰਿਆਂ ਨੂੰ ਕਰਦਾ ਡਿਲੀਟ ਦਿਲੋਂ ਦੁਨੀਆ ਦੇ ਚਿਹਰਿਆਂ ਨੂੰ, ਇੱਕੋ ਇੱਕ ਮੁਖੜਾ ਪਸੰਦ ਆ ਗਿਆ ਮੈਂ ਲੱਗੀ ਜਦੋਂ ਦੀ ਗੁਰਾਂ ਦੇ ਲੜ। ਜ਼ਿੰਦਗੀ ਜਿਉਣ ਦਾ ਆਨੰਦ ਆ ਗਿਆ ਮੈਂ ਲੱਗੀ ਜਦੋਂ ਦੀ ਗੁਰਾਂ ਦੇ ਲੜ। ਚੰਨ ਹੋ ਗਿਆ ਜੀ ਲੱਗੀ ਜਦੋਂ ਦੀ ਗੁਰਾਂ ਦੇ ਲੜ। ਜ਼ਿੰਦਗੀ ਜਿਉਣ ਦਾ ਆਨੰਦ ਆ ਗਿਆ ਮੈਂ ਲੱਗੀ
ਜਦੋਂ ਦੀ ਗੁਰਾਂ ਦੇ ਲੜ।
ਕਰਦਾ ਡਿਲੀਟ ਦਿਲੋਂ ਦੁਨੀਆ ਦੇ ਚਿਹਰਿਆਂ ਨੂੰ, ਕਰਦਾ ਡਿਲੀਟ ਦਿਲੋਂ ਦੁਨੀਆ ਦੇ ਚਿਹਰੇ ਗੁਰਾਂ ਦੇ ਲੜ।
ਜ਼ਿੰਦਗੀ ਜਿਉਣ ਦਾ ਆਨੰਦ ਆ ਗਿਆ ਮੈਂ ਲੱਗੀ।
ਜ਼ਿੰਦਗੀ ਜਿਉਣ ਦਾ ਆਨੰਦ ਆ ਗਿਆ ਮੈਂ ਲੱਗੀ ਜਦੋਂ ਦੀ ਗੁਰਾਂ ਦੇ ਲੜ। ਲੰਬਾ ਚੌੜਾ ਚੱਕਰ ਚੌਰਾਸੀ ਲੱਖ ਜੂਨਾਂ ਵਾਲਾ,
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 ਲੰਬਾ ਚੌੜਾ ਚੱਕਰ ਚੌਰਾਸੀ ਲੱਖ ਜੂਨਾਂ ਵਾਲਾ।
ਮੈਨੂੰ ਇੱਥੋਂ ਛੁੱਟਣੇ ਦਾ ਢੰਗ ਆ ਗਿਆ ਮੈਂ ਲੱਗੀ ਜਦੋਂ ਦੇ ਗੁਰਾਂ ਦੇ ਲੜ।
ਜ਼ਿੰਦਗੀ ਜਿਉਣ ਦਾ ਆਨੰਦ ਆ ਗਿਆ ਮੈਂ ਲੱਗੀ ਜਦੋਂ ਦੀ
ਕੀ ਜਦੋਂ ਦੀ ਗੁਰਾਂ ਦੇ ਲੜ। ਮਰ ਕੇ ਜਿਉਣਾ ਤੇ ਜਿਉ ਕੇ ਕਿੱਦਾਂ ਮਰ ਹੁੰਦਾ।
ਮਰ ਕੇ ਜਿਉਣਾ ਕਿੱਦਾਂ, ਜਿਉ ਕੇ ਕਿੱਦਾਂ ਮਰ ਹੁੰਦਾ।
ਮਰ ਕੇ ਜਿਉਣਾ ਤੇ ਜਿਉ ਕੇ ਕਿੱਦਾਂ ਮਰ ਹੁੰਦਾ।
ਮਰ ਕੇ ਜਿਉਣਾ ਕਿੱਦਾਂ, ਜਿਉ ਕੇ ਕਿੱਦਾਂ ਮਰ ਹੁੰਦਾ।
ਮਰ ਕੇ ਜਿਉਣਾ ਤੇ ਜਿਉ ਕੇ ਕਿੱਦਾਂ ਮਰ ਹੁੰਦਾ।
ਮਰ ਕੇ ਜਿਉਣਾ ਤੇ ਜਿਉ ਕੇ ਕਿੱਦਾਂ ਮਰ ਹੁੰਦਾ।
ਇੱਥੋਂ ਮੈਨੂੰ ਛੁੱਟਣੇ ਦਾ ਢੰਗ ਆ ਗਿਆ, ਮੈਂ ਲੱਗੀ ਜਦੋਂ ਦੀ ਗੁਰਾਂ ਦੇ ਲੜ।
ਜ਼ਿੰਦਗੀ ਜਿਉਣ ਦਾ ਆਨੰਦ ਆ ਗਿਆ, ਮੈਂ ਲੱਗੀ ਜਦੋਂ ਦੀ ਗੁਰਾਂ ਦੇ ਲੜ।
ਕਰਦਾ ਡਿਲੀਟ ਦਿਲੋਂ ਦੁਨੀਆ ਦੇ ਚਿਹਰਿਆਂ ਨੂੰ।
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 ਇੱਕੋ ਇੱਕ ਮੁਖੜਾ ਪਸੰਦ ਆ ਗਿਆ, ਮੈਂ ਲੱਗੀ ਜਦੋਂ ਦੀ ਗੁਰਾਂ ਦੇ ਲੜ।
ਜ਼ਿੰਦਗੀ ਜਿਉਣ ਦਾ ਆਨੰਦ ਆ ਗਿਆ, ਮੈਂ ਲੱਗੀ ਜਦੋਂ ਦੀ ਗੁਰਾਂ ਦੇ ਲੜ।
ਜਦੋਂ ਦੀ ਗੁਰਾਂ ਦੇ ਲੜ।
ਜ਼ਿੰਦਗੀ ਜਿਉਣ ਦਾ ਆਨੰਦ ਆ ਗਿਆ, ਮੈਂ ਲੱਗੀ ਜਦੋਂ ਦੀ ਗੁਰਾਂ ਦੇ ਲੜ।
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 ਜ਼ਿੰਦਗੀ ਜਿਉਣ ਦਾ ਆਨੰਦ ਆ ਗਿਆ, ਮੈਂ ਲੱਗੀ ਜਦੋਂ ਦੀ ਗੁਰਾਂ ਦੇ ਲੜ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਗੁਰੂ ਰਵਿਦਾਸ ਮਹਾਰਾਜ ਕੀ ਜੈ। ਅਮਰ ਰਹੇ,
ਦੀਪ ਕੌਰ
ਅਮਰ ਰਹੇ।
ਸੌ ਰੁਪਏ, ਹਰਬਲਾਸ ਜੀ ਐਸਡੀਓ ਇੱਕੀ ਸੌ ਰੁਪਏ, ਸਵਰਗੀ ਜੀਤ ਰਾਮ ਜੀ ਬਲ ਫੋਰਮੈਨ ਤੇ ਬਲ ਜੇ ਨਾਂ ਦੇ।
ਸਾਈਡ ਹੋ ਜਾਓ ਵੀ, ਸਾਈਡ ਹੋ ਜਾਓ ਬੱਬੇ ਨਹੀਂ।
ਅੱਜ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਅਸੀਂ ਛੇ ਸੌ ਅਠਤਾਲੀਵਾਂ ਪ੍ਰਕਾਸ਼ ਉਤਸਵ ਸ਼੍ਰੀ ਗੁਰੂ ਰਵਿਦਾਸ ਮੰਦਿਰ ਪੁਰਾਣਾ ਗੁਰਦੁਆਰਾ ਵਿਖੇ ਮਨਾ ਰਹੇ ਆ। ਅੱਜ ਅਸੀਂ ਸਮੂਹ ਸੰਗਤਾਂ ਨੂੰ ਸ਼੍ਰੀ ਗੁਰੂ ਰਵਿਦਾਸ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ। ਅੱਜ ਸਵੇਰੇ ਅਸੀਂ ਪਹਿਲਾਂ ਦਸ ਵਜੇ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ। ਉਸ ਤੋਂ ਉਪਰੰਤ ਬਾਰਾਂ ਵਜੇ ਨਿਸ਼ਾਨ ਸਾਹਿਬ ਦੀ ਨਿਸ਼ਾਨ ਸਾਹਿਬ ਚੜਾਏ ਗਏ। ਉਹਦੇ ਵਿੱਚ ਸ਼੍ਰੀ ਗੁਰੂ ਸ਼੍ਰੀ ਸੰਜੇ ਸਾਹਨੀ ਜੀ, ਪ੍ਰਧਾਨ ਮਿਊਨਿਸਪਲ ਕੌਂਸਲ ਅਤੇ ਡਿਪਟੀ ਚੀਫ ਜੀਬੀਐਮਬੀ ਵੱਲੋਂ ਚੜਾਏ ਗਏ। ਨਾਲ ਉਹਨਾਂ ਦੇ ਸਮੂਹ ਕੌਂਸਲਰ ਮੈਂਬਰ ਸਾਰੇ ਹਾਜ਼ਰ ਸੀਗੇ ਤੇ ਉਸ ਦੇ ਉਪਰੰਤ ਅਸ਼ਵਨੀ ਸੰਧੂ ਜੀ ਸਾਡਾ ਗੁਰਬਾਣੀ ਦਾ ਗੁਣਗਾਨ ਕਰ ਰਹੇ ਨੇ। ਅੱਜ ਦੇ ਸਾਡੇ ਚੀਫ ਗੈਸਟ ਮਾਨਯੋਗ ਸਾਬਕਾ ਸਪੀਕਰ ਰਾਣਾ ਕੰਵਰਪਾਲ ਸਿੰਘ ਜੀ ਹੁਣੇ ਹੁਣੇ ਹਾਜ਼ਰੀ ਲਾ ਕੇ ਅ, ਇੱਥੋਂ ਗਏ ਨੇ ਤੇ ਉਹਨਾਂ ਨੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਉਪਦੇਸ਼ਾਂ ਦੀ ਪਾਲਣਾ ਕੀਤੀ ਤੇ ਮੈਂ ਆਪਣੇ ਵੱਲੋਂ ਅਤੇ ਆਪਣੀ ਸਭਾ ਵੱਲੋਂ ਉਹਨਾਂ ਦਾ ਇੱਥੇ ਆਏ ਤੋਂ ਜੀ ਆਇਆਂ ਆਖਦਾ। ਇਸ ਦੇ ਉਪਰੰਤ ਸਾਡਾ ਹੁਣ ਅ- ਅਟੁੱਟ ਲੰਗਰ ਵਰਤਾਇਆ ਜਾ ਰਿਹਾ ਹੈ ਤੇ ਸਾਰੀਆਂ ਸਮੂਹ ਸੰਗਤਾਂ ਨੂੰ ਮੈਂ ਬੇਨਤੀ ਕਰਦਾ ਤੇ ਲੰਗਰ ਸਾਰੇ ਖਾ ਕੇ ਜਾਣ। ਮੈਂ ਪ੍ਰੈਸ ਵੀਰਾਂ ਦਾ ਵੀ, ਰਾਜਾ ਜੀ ਦਾ, ਸਾਕਾ ਜੀ ਦਾ, ਅ, ਇਹਨਾਂ ਦਾ ਇੱਥੇ ਆਇਆਂ ਨੂੰ ਮੈਂ ਆਪਣੇ ਵੱਲੋਂ, ਆਪਣੀ ਸਭਾ ਵੱਲੋਂ ਜੀ ਆਇਆਂ ਆਖਦਾ। ਧੰਨ ਗੁਰੂਦੇਵ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਕੀ ਜੈ।